ਕਿਰਾਏ ਤੇ ਰਹਿੰਦੀ ਡਾਕਟਰ ਦੀ ਬੰਦ ਕਮਰੇ ਵਿੱਚ ਭੇਤ ਭਰੀ ਹਾਲਾਤ ਵਿੱਚ ਲਾਸ਼ ਮਿਲੀ। ਦੋ ਮਾਸੂਮ ਬੱਚੇ ਵੀ ਬੇਹੱਦ ਬੁਰੀ ਤਰ੍ਹਾਂ ਹਾਲਾਤ ਅੰਦਰ ਮਿਲੇ। ਫਿਲਹਾਲ ਡਾਕਟਰੀ ਲਾਸ਼ ਲਈ ਬੱਚਿਆਂ ਨੂੰ ਭੇਜਿਆ, ਜਿੱਥੇ ਉਹ ਠੀਕ ਹਨ। ਉਧਰ ਲਗਾਤਾਰ ਇੱਕ ਮਹਿਲਾ ਆਪਣੇ ਬੰਦ ਕਮਰੇ ਅੰਦਰੋਂ ਹੀ ਆਨਲਾਈਨ ਖਾਣ ਪੀਣ ਦਾ ਸਮਾਨ ਮੰਗਵਾਇਆ ਕਰਦੀ ਸੀ ਤੇ ਕਈ ਵਾਰ ਡਿਲੀਵਰੀ ਕਰਨ ਵਾਲੇ ਗੇਟ ਅੱਗਿਓਂ ਮੁੜੇ। ਸ਼ਹਿਰ ਮਲੇਰਕੋਟਲਾ ਦੇ ਕੋਟੀ ਰੋਡ ਤੇ ਨੂਰ ਬਸਤੀ ਵਿੱਚ ਕਿਰਾਏ ਤੇ ਪਿਛਲੇ ਕਈ ਸਾਲਾਂ ਤੋਂ ਰਹਿੰਦੀ ਸਾਈਕੈਟ੍ਰਿਸਟ, ਦਿਮਾਗੀ ਨਸ਼ਾ ਛੁਡਾਊ ਕੇਂਦਰ ਵਿੱਚ ਕੰਮ ਕਰਨ ਵਾਲੀ ਮਹਿਲਾ ਚੰਦਰਮਾ ਚੌਧਰੀ ਦੀ ਲਾਸ਼ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ। ਮੁਹੱਲੇ ਵਾਲਿਆਂ ਮੁਤਾਬਕ ਪਿਛਲੇ ਤਿੰਨ ਦਿਨਾਂ ਤੋਂ ਡਾਕਟਰ ਚੰਦਰਮਾ ਚੌਧਰੀ, ਜਿਸ ਦੀਆਂ ਦੋ ਛੋਟੀਆਂ ਬੱਚੀਆਂ ਹਨ, ਨਾਲ ਅੰਦਰੋਂ ਬੰਦ ਕੀਤੇ ਕਮਰੇ ਤੋਂ ਬਾਹਰ ਨਹੀਂ ਨਿਕਲੀ ਤੇ ਅੱਜ ਜਦੋਂ ਕਮਰੇ 'ਚੋਂ ਬਦਬੂ ਆਈ ਤਾਂ ਮੁਹੱਲੇ ਵਾਲਿਆਂ ਨੇ ਕੌਂਸਲਰ ਨੂੰ ਬੁਲਾ ਕੇ ਦੱਸਿਆ ਤਾਂ ਕੌਂਸਲਰ ਨੇ ਪੁਲਿਸ ਨੂੰ ਬੁਲਾ ਕੇ ਕਮਰਾ ਤੋੜਿਆ ਤਾਂ ਅੰਦਰੋਂ ਡਾਕਟਰ ਦੀ ਫੁੱਲੀ ਹੋਈ ਲਾਸ਼ ਮਿਲੀ ਤੇ ਦੋਵੇਂ ਬੱਚਿਆਂ ਦਾ ਵੀ ਬੁਰਾ ਹਾਲ ਸੀ। ਮੌਕੇ ਤੇ ਪਹੁੰਚੇ ਡੀਐਸਪੀ ਗੁਰਦੇਵ ਸਿੰਘ ਨੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜਿਆ ਤੇ ਪੁਲਿਸ ਮੌਤ ਦੇ ਕਾਰਨਾਂ ਦੀ ਵਿੱਚ ਜੁਟੀ ਹੋਈ ਹੈ।
ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਮ ਮੁਹੰਮਦ ਸੁਲੇਮਾਨ।
ਤੇ ਜਿਹੜੀ ਡੈੱਡ ਬੋਡੀ ਮਿਲੀ ਹੈ ਤੁਹਾਡੇ ਘਰ, ਆਪਣੇ ਤੁਹਾਡੇ ਘਰ ਤੋਂ, ਕੀ ਨਾਂ ਇਹਨਾਂ ਇਹਨਾਂ ਦਾ?
ਮੇਰਾ ਨਾਮ ਚੰਦਰਮਾ ਚੌਧਰੀ ਜੀ।
ਤੁਹਾਡੇ ਕੋਲ ਇਹ ਅਹ, ਕਿਰਾਏਦਾਰ ਰਹਿੰਦੇ ਸੀ?
ਹਾਂਜੀ ਹਾਂਜੀ, ਕਿਰਾਏ ਤੇ।
ਕਦੋਂ ਤੋਂ ਰਹਿੰਦੇ ਸੀ?
ਇਹ ਤਕਰੀਬਨ ਤਿੰਨ ਸਾਲ ਹੋਣ ਵਾਲੇ ਨੇ।
ਅੱਛਾ।
ਸਾਲ ਸਾਲ ਦਾ ਐਗਰੀਮੈਂਟ ਕਰ ਦਿੰਦੀ ਸੀ, ਗਿਆਰਾਂ ਮਹੀਨਿਆਂ ਦਾ।
ਹੂੰ ਹੂੰ ਕੌਣ ਕੌਣ ਰਹਿੰਦੇ ਸੀ ਘਰੇ?
ਤੇ ਘਰੇ ਦੋ ਬੱਚੇ ਤੇ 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 ਇੱਕ ਇਹ ਆਪ ਸੀ ਜੀ।
ਹੂੰ ਹਸਬੈਂਡ?
ਹਸਬੈਂਡ ਇੱਕ ਸਾਲ ਪਹਿਲਾਂ ਕੋਈ ਝਗੜਾ ਹੋਣ ਤੋਂ ਬਾਅਦ ਚਲਿਆ ਗਿਆ ਸੀ।
ਹੂੰ
ਬਸ ਫਿਰ ਉਹ ਕਲਕੱਤੇ ਦਾ ਸੀਗਾ।
ਹੂੰ
ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਹੁਣ ਆਪ ਰਹਿੰਦੇ ਸੀ।
ਹੂੰ ਕੀ ਗੱਲ ਹੋਈ ਇਹ, ਮਤਲਬ ਡੈੱਡ ਕਿਸ ਤਰ੍ਹਾਂ ਹੋਈ ਡੈਥ ਦੀ?
ਇਹ ਤਾਂ ਪਤਾ ਨਹੀਂ ਜੀ, ਤਿੰਨ ਦਿਨਾਂ ਤੋਂ ਬਾਹਰ ਨਹੀਂ ਨਿਕਲੇ ਤੇ ਬੱਚੇ, ਨਾ ਬੱਚੇ ਨਾ ਆਪ।
ਹੂੰ ਹੂੰ
ਵੀ ਡਿਲੀਵਰੀ ਵਾਲੇ ਆਉਂਦੇ ਸੀਗੇ ਫੂਡ ਫਾਟ ਲੈ ਕੇ ਤੇ ਉਸ ਤੋਂ ਬਾਅਦ ਦੇ ਵਿੱਚ ਵਾਪਸ ਮੁੜ ਜਾਂਦੇ ਸੀਗੇ ਫੋਨ ਫਾਨ ਕਰਕੇ।
ਹੂੰ ਹੂੰ ਹੂੰ
ਫਿਰ ਅੱਜ ਸਾ- ਸਵੇਰੇ ਸਾਨੂੰ ਜਾਣੀ ਕਿ ਅਹਿਸਾਸ ਹੋਇਆ ਵੀ ਤਿੰਨ ਦਿਨ ਤੋਂ ਜਿਹੜੀ ਬਾਹਰ ਨਹੀਂ ਨਿਕਲੀ ਤੇ ਕੋਈ ਨਾ ਕੋਈ ਚੱਕਰ ਹੋ ਸਕਦਾ, ਵੀ ਆਪਾਂ ਚਲੋ ਗੁਆਂਢੀ ਹੋਣ ਦੇ ਨਾਤੇ ਚੈੱਕ ਕਰੀਏ।
ਹੂੰ ਹੂੰ ਹੂੰ
ਫਿਰ ਜਦ ਦੇਖਿਆ ਅਸੀਂ ਤਾਂ ਬੱਚੇ ਅੰਦਰ ਫਿਰਦਾ ਸੀ ਇੱਕ ਬੱਚਾ, ਜਦ ਖੜਕਾਇਆ ਗੇਟ ਤੇ ਬਾਕੀ ਹਨੇਰਾ ਸੀਗਾ, ਸਮੈਲ ਆਉਂਦੀ ਸੀਗੀ। ਫਿਰ ਮੈਂ ਆਪਣੇ ਮੁਹੱਲੇ ਇਲਾਕੇ ਦੇ ਜਿਹੜਾ ਐਮ ਸੀ ਸਾਹਿਬ ਨੇ ਉਹਨਾਂ ਨੂੰ ਲੈ ਕੇ ਆਇਆ ਤੇ ਉਸ ਤੋਂ ਬਾਅਦ ਅਸੀਂ ਦੋਨੇ ਜਣੇ ਥਾਣੇ 'ਚ ਗਏ ਸਿਟੀ ਟੂ 'ਚ। ਫਿਰ ਮੁਲਾਜ਼ਮਾਂ ਨੂੰ ਨਾਲ ਲੈ ਕੇ ਅਸੀਂ ਗੇਟ ਤੋੜਿਆ।
ਹੂੰ। ਕਿਸ ਤਰ੍ਹਾਂ ਵਿਹਾਰ ਕਿਵੇਂ ਕਿਵੇਂ ਸੀ ਇਹਨਾਂ ਦਾ ਆਮ ਲੋਕ ਆਂਢੀ ਗੁਆਂਢੀਆਂ ਨਾਲ ਮਿਲਦੀ ਜੁਲਦੀ ਸੀ ਕਿ ਨਹੀਂ?
ਤਾਂ ਨਹੀਂ, ਬਿਹਾਰ ਹੈ ਵੀ ਬਿਹਾਰ ਦਾ ਤਾਂ ਕੋਈ ਐਡਾ ਕਿਸੇ ਨਾਲ ਹੈ ਨਹੀਂ ਸੀ ਸਹਿਚਾਰ, ਬਸ ਇਕੱਲੇ ਹੀ ਰਹਿ ਕੇ ਰਾਜੀ ਸੀ।
ਹੂੰ ਹੂੰ ਕੰਮ ਕੀ ਕਰਦੇ ਸੀ, ਪੇਸ਼ੇ ਕਰਦੇ?
ਤਾਂ ਇਹ ਡਾਕਟਰ ਸੀ ਸਾਈਕਿਸਟ।
ਅੱਛਾ, ਕਿੱਥੇ ਡਿਊਟੀ ਕਰਦੇ ਸੀ?
ਇਹ ਡਿਊਟੀ ਕਦੇ ਖੰਨੇ ਕਰਦੇ ਤੇ ਕਦੇ ਨਾਭੇ, ਕਦੇ ਕੁੱਪ।
ਹੂੰ
ਪ੍ਰਾਈਵੇਟ ਜਿਹੜੇ ਹਸਪੀਟਲ ਨੇ ਨਸ਼ਾ ਛੁਡਾਊ ਛੁਡਾਊ ਕੇਂਦਰ, ਉਹਨਾਂ 'ਚ ਡਿਊਟੀ ਹੁੰਦੀ ਸੀ ਇਹਦੀ।
ਹਾਂਜੀ। ਠੀਕ।
ਤੁਹਾਨੂੰ ਤੁਹਾਡੇ ਨਾਲ ਕਿਵੇਂ ਰਾਬਤਾ ਹੋਇਆ ਇਹਨਾਂ ਦਾ?
ਨਹੀਂ, ਸਾਡੇ ਨਾਲ ਰਾਬਤਾ ਤਾਂ ਓ ਐਲ ਐਕਸ 'ਤੇ ਹੋਇਆ ਸੀਗਾ।
ਹੂੰ
ਸਾਨੇ ਕਿਰਾਏ ਤੇ ਰੂਮ ਪਾਏ ਤੇ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਉਹਦੇ 'ਤੇ ਆਨਲਾਈਨ ਹੀ ਬੁੱਕ ਕਰ ਲਏ ਤੇਗੇ, ਕਿਰਾਇਆ ਪਾ ਤਾ ਸਾਨੂੰ।
ਹੂੰ
ਉਸ ਤੋਂ ਬਾਅਦ ਤਿੰਨ ਸਾਲ ਤੋਂ ਨਹੀਂ ਸਾਨੂੰ ਕੋਈ ਤਕਲੀਫ ਨਹੀਂ, ਕਦੇ ਸਾਨੂੰ ਪ- ਕਿਰਾਏ ਦੇ ਵਿੱਚ ਦਿੱਕਤ ਨਹੀਂ ਆਈ।
ਹੂੰ
ਆਨਲਾਈਨ ਪੇਮੈਂਟ ਕਰ ਦਿੰਦੀ ਸੀ, ਕਦੇ ਵੀ ਕਿਸੇ ਦੀ ਕਿਸਮ ਦੀ ਪੇਮੈਂਟ ਇਸ਼ੂ ਤਾਂ ਕੋਈ ਹੈ ਹੀ ਨਹੀਂ ਸੀ।
ਹੂੰ ਤੁਸੀਂ ਲਿਖਤੀ ਕਰਿਆ ਸੀ ਕਿਰਾਏਨਾਮੇ ਦਾ?
ਹਾਂਜੀ ਹਾਂਜੀ, ਉਹ ਲਿਖ ਦਿਓ।
ਹੂੰ
ਬੱਚੇ ਹੁਣ ਠੀਕ ਨੇ, ਤੁਹਾਡੇ ਕੋਲ ਨੇ?
ਹਾਂ, ਬੱਚੇ ਮੁਲਾਜ਼ਮ ਸਾਡੇ ਕੋਲ ਛੱਡ ਗਏ, ਉਹ ਕਹਿੰਦੇ ਇਹਨਾਂ ਦੇ ਫਾਦਰ ਸਾਹਿਬ ਆਉਣਗੇ, ਫਿਰ ਆਪਾਂ ਦੇਖਾਂਗੇ। ਫਿਲਹਾਲ ਸਾਡੇ ਕੋਲ ਛੱਡ।
ਹਾਂਜੀ, ਤੁਹਾਡਾ?
ਮੇਰਾ ਨਾਮ ਮੁਹੰਮਦ ਸ਼ਕੀਲ ਹੈ, ਮੈਂ ਕੌਂਸਲਰ ਹਾਂ ਵਾਰਡ ਨੰਬਰ ਸੋਲਾਂ ਤੋਂ ਜੀ।
ਇਹ ਜਿਹੜੀ ਤੁਹਾਡੇ ਮੁਹੱਲੇ 'ਚ ਵਾਰਡ 'ਚ ਡੈੱਡ ਬੋਡੀ ਮਿਲੀ ਆ ਕੁੜੀ ਦੀ, ਅਹ ਕੀ ਜਾਣਦੇ ਇਹਦੇ ਬਾਰੇ, ਕੌਣ ਆ ਜੀ ਇਹ?
ਹਾਂਜੀ, ਇਹਦੇ ਬਾਰੇ ਜੀ ਕੋਈ ਚੰਦਰ ਚੰਦਰਮਣੀ ਕੋਈ ਇਸ ਤਰ੍ਹਾਂ ਦਾ ਨਾਮ ਦੀ ਹੈ ਲੇਡੀਜ਼, ਕੋਈ ਡਾਕਟਰਨੀ ਸੀ ਜਿਹੜੀ ਨਸ਼ਾ ਛੁਡਾਊ ਕੇਂਦਰ ਵਾਲਿਆਂ ਦਾ ਉਹਨਾਂ ਦੇ ਸਿਗਨੇਚਰ ਵਗੈਰਾ ਕਰਦੀ ਸੀ।
ਹੂੰ
ਤੇ ਅੱਜ ਜਿਹੜਾ ਘਰ 'ਚ ਰਹਿੰਦੀ ਸੀ, ਉਹਦਾ ਮਾਲਕ ਦਾ ਮੈਨੂੰ ਫੋਨ ਆਇਆ ਵੀ ਮੈਨੂੰ ਸਾਨੂੰ ਕੋਈ ਤਿੰਨ ਚਾਰ ਦਿਨਾਂ ਤੋਂ ਬਾਹਰ ਨਹੀਂ ਦਿਖ ਰਹੀ, ਵੀ ਆਨਲਾਈਨ ਜਿਹੜੇ ਸਮਾਨ ਦੇ ਕੇ ਜਾਂਦੇ ਨੇ ਉਹ ਮੁੜ ਮੁੜ ਕੇ ਜਾਈ ਜਾਂਦੇ ਨੇ। ਤੇ ਜਦੋਂ ਮੈਂ ਗਿਆ ਤੇ ਇੱਕ ਬੱਚਾ ਤਾਂ ਗੇਟ ਦੇ ਲਵੇ ਮੁੜਿਆ ਜਾਂ ਘੁੰਡੋ ਮੁੜੇ ਪਏ ਤੇ ਉਹ ਪਿਆ ਸੀਗਾ, ਤੇ ਦੂਸਰਾ ਬੱਚਾ ਖੜਾ ਸੀ। ਮੈਂ ਸ਼ੀਸ਼ੇ 'ਚ ਦੀ ਉਹਨੂੰ ਇਸ਼ਾਰਾ ਕੀਤਾ ਤੇ ਮੈਂ ਕਿਹਾ ਤੇਰੀ ਮਾਂ ਨੂੰ ਬੁਲਾ। ਉਹ ਅੰਦਰ ਨੂੰ ਮੁੜ ਭੱਜ ਕੇ ਫੇਰ ਮੁੜ ਗਈ। ਫਿਰ ਮੈਂ ਮੰਨ ਲਓ ਵੀ ਇਹੀ ਚਾਹਿਆ ਵੀ ਗੇਟ ਨਾ ਖੋਲ੍ਹਿਆ ਜਾਵੇ, ਤਾਂ ਪਹਿਲਾਂ ਮੰਨ ਲਓ ਵੀ ਫੋਨ ਪੁਲਿਸ 'ਚ ਇਤਲਾਹ ਦਿੱਤੀ ਜਾਵੇ। ਤਾਂ ਫਿਰ ਪੁਲਿਸ ਵਾਲਿਆਂ ਨੇ ਆ ਕੇ, ਐਸ ਐਚ ਓ ਸਾਹਿਬ ਨੇ ਆ ਕੇ ਮੰਨ ਲਓ ਵੀ ਉਹਦਾ ਦਰਵਾਜ਼ਾ ਤੜਵਾਇਆ। ਜਦ ਦਰਵਾਜ਼ਾ ਤੇ ਤੋੜ ਕੇ ਦੇਖਿਆ ਤਾਂ ਅੰਦਰੋਂ ਉਹਦੀ ਮੰਨ ਲਓ ਵੀ ਉਹ ਡੈਥ ਹੋ ਚੁੱਕੀ ਸੀ।
ਬੱਚੇ ਕਿੱਡੇ ਕਿੱਡੇ ਸੀਗੇ ਜੀ ਇਹ?
ਇੱਕ ਚਾਰ ਸਾਲ ਦਾ ਜੀ, ਇੱਕ ਛੇ ਸਾਲ ਦਾ ਬੱਚਾ।
ਅੱਗੇ ਅ-
ਦੋਨੋਂ ਕੁੜੀਆਂ ਨੇ?
ਦੋਨੇ ਹੀ ਕੁੜੀਆਂ ਨੇ ਜੀ।
ਅੱਗੇ ਕਿਸੇ ਨਾਲ ਤੁਸੀਂ ਦੇਖੀ ਬਾਹਰੇ ਆਉਂਦੀ ਜਾਂਦੀ ਜੀ ਮਤਲਬ ਅੱਗੇ?
ਨਹੀਂ, ਉਹ ਜੀ ਜ਼ਿਆਦਾ ਉਹ ਮੰਨ ਲਓ ਵੀ ਡਾਕਟਰੀ ਪੇਸ਼ਾ ਆਇਆ ਸੀ, ਜ਼ਿਆਦਾ ਉਹ ਕਿਸੇ ਨਾਲ ਗੱਲਬਾਤ ਨਹੀਂ ਕਰਦੀ ਸੀ। ਮੰਨ ਲਓ ਵੀ ਉਹਦੇ ਘਰ ਵਾਲਾ ਵੀ ਸੁਣਨ 'ਚ ਆਇਆ ਵੀ ਦੋ ਸਾਲ ਹੋ ਗਏ ਉਹ ਉਹਦਾ ਕੋਈ ਕੇਸ ਕੂਸ ਵੀ ਇਹਦੇ ਨਾਲ ਚੱਲਦਾ, ਇਸ ਤਰ੍ਹਾਂ ਦਾ ਕੋਈ ਸੁਣਨ 'ਚ ਆਇਆ ਸੀ।
ਹੂੰ ਮਤਲਬ ਆਮ ਨਹੀਂ ਘਰੇ, ਮਤਲਬ ਬਾਹਰੇ ਫਿਰਦੀ ਸੀ ਘਰ ਤੋਂ?
ਨਾ, ਆਮ ਨਹੀਂ, ਜ਼ਿਆਦਾ ਹੈੱਡਫੋਨ ਦਾ ਜ਼ਿਆਦਾ ਇਸਤੇਮਾਲ ਕਰਦੀ ਸੀ ਔਰ ਖਾਣ ਪੀਣ ਵਾਲੀਆਂ ਸੁਣਨ 'ਚ ਆਇਆ ਵੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਔਨਲਾਈਨ ਹੀ ਮੰਗਵਾਉਂਦੇ ਸੀ। ਪਰ ਮੇਰੇ ਤਾਂ ਇਹ ਸੁਣਨ 'ਚ ਆਇਆ ਵੀ ਕਹਿੰਦੇ ਹਜੇ ਤੱਕ ਘਰ 'ਚ ਸਿਲੰਡਰ ਜਾਂ ਸਟੋਵ ਵਗੈਰਾ ਕੁਛ ਨਹੀਂ ਹੈਗਾ ਵੀ ਔਨਲਾਈਨ ਹੀ ਚਾਹ ਵਗੈਰਾ ਵੀ ਔਨਲਾਈਨ, ਪਾਣੀ ਵੀ ਔਨਲਾਈਨ ਹੀ ਮੰਗਵਾਉਂਦੇ।
ਅੱਛਾ।
ਹਾਂਜੀ ਹਾਂਜੀ।
ਜਿਹੜਾ ਕਿਰਾਏ ਤੇ ਮਕਾਨ ਲਿੱਤਾ, ਕੋਈ ਕੰਟਰੈਕਟ ਵਗੈਰਾ ਤੁਸੀਂ ਦੇਖਿਆ ਹੋਗਾ?
ਕਿੱਦਾਂ ਮੰਨ ਲਓ ਵੀ?
ਜੀ ਜੀ ਜਿਹੜੇ ਕਿਰਾਏ ਤੇ ਰਹਿੰਦੀ ਸੀ ਮਕਾਨ ਤੇ, ਕੋਈ ਕੰਟਰੈਕਟ ਜਾਂ ਕਿਰਾਏਨਾਮਾ ਤੁਸੀਂ ਚੈੱਕ ਕਰਿਆ, ਵੈਰੀਫਾਈ ਕਰ?
ਹਾਂਜੀ ਹਾਂਜੀ। ਨਾ, ਉਹ ਇਹੀ ਸੁਣਨ 'ਚ ਆਇਆ ਵੀ ਮੰਨ ਲਓ ਦੇਖਿਆ ਤਾਂ ਮੈਂ ਨਹੀਂ ਵੀ ਉਹ ਮ ਉਹਦੇ ਮ- ਕਿਰਾਇਆ ਜਿਹੜਾ ਸੀਗਾ ਉਹ ਔਨਲਾਈਨ ਹੀ ਪਾਉਂਦੇ ਸੀ। ਉਹ ਕਹਿੰਦਾ ਵੀ ਸਾਨੂੰ ਇਹਨੂੰ ਜ਼ਿਆਦਾ ਇੰਨਾ ਬੁਲਾਇਆ ਨਹੀਂ ਸੀ ਕਦੇ, ਕਿਰਾਇਆ ਦੀ ਉਹ ਜਿਹੜੇ ਤਰੀਕ ਦਾ ਕਿਰਾਇਆ ਬੰਨਿਆ ਸੀ, ਸਾਨੂੰ ਔਨਲਾਈਨ ਕਿਰਾਇਆ ਪਾ ਦਿੰਦੀ ਸੀ, ਇਸ ਕਰਕੇ ਸਾਡਾ ਕੋਈ ਉਹਦੇ ਨਾਲ ਐਡਾ ਲਿੰਕ ਨਹੀਂ ਥਾ। ਔਨਲਾਈਨ ਜਿੰਨੀ ਦੇਰ ਵੀ ਰਹੀ।
ਨਹੀਂ, ਸੁਣਨ ਦੇ ਵਿੱਚ ਮੁਹੱਲੇ 'ਚ ਇਹ ਆਇਆ ਵੀ ਉਹਨਾਂ ਨੇ ਕਿਹਾ ਤਾਂ ਮਕਾਨ ਖਾਲੀ ਕਰ ਦਿਓ, ਫਿਰ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਕੰਟਰੈਕਟ ਲਿਖਿਆ ਹੋਇਆ ਹੈ ਤੇ ਮੈਂ ਕੰਟਰੈਕਟ ਦੇ ਉਹਦੇ ਨਾਲ ਹੀ ਛੱਡੂੰਗੀ।
ਹੂੰ। ਉਹ ਮੇਰੇ ਉਹ ਮੇਰੇ ਨੌਲੇਜ 'ਚ ਹੈ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦਾ ਇਸ ਤਰ੍ਹਾਂ ਹੋਵੇ।
ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਕੀ ਹੋ ਸਕਦਾ ਮੌਤ ਦਾ ਕਾਰਨ?
ਮੇਰੇ ਤਾਂ ਅੰਦਾਜ਼ੇ 'ਚ ਜਿਵੇਂ ਸਾਇਲੈਂਟ ਅਟੈਕ ਵਗੈਰਾ ਹੋ ਗਿਆ ਹੁੰਦਾ ਹੈ ਇਸ ਤਰ੍ਹਾਂ, ਕਿਉਂਕਿ ਅੰ- ਅਸੀਂ ਦਰਵਾਜ਼ਾ, ਮੈਂ ਖੁਦ ਉੱਥੇ ਸੀ ਜਦੋਂ ਦਰਵਾਜ਼ਾ ਤੋੜਿਆ ਗਿਆ ਜਦੋਂ।
ਹੂੰ ਤੇ ਕਿੰਨੇ ਕੁ ਦਿਨਾਂ ਦੀ ਅੰ- ਅੰਦਰ ਬੈਠ ਲਗਭਗ ਸੀ ਕਹਿੰਦੇ?
ਦੱਸਣ ਵਾਲਿਆਂ ਦੇ ਮੁਤਾਬਕ ਵੀ ਚਾਰ ਦਿਨ ਕਹਿੰਦੇ ਨੇ, ਜਿਸ ਦਿਨ ਵੱਧ ਹਨੇਰੀ ਆਈ ਹੈ ਉਸ ਦਿਨ ਰਾਤ ਨੂੰ ਮੰਨ ਲਓ ਵੀ ਉਹ ਫੋਨ ਤੇ ਗੱਲਬਾਤ ਕਰਦੇ ਸੀ ਕਿਸੇ ਨਾਲ। ਬਾਅਦ ਚ ਮੰਨ ਲਓ ਵੀ ਨਾ ਬੱਚੇ ਬਾਹਰ ਦੇਖੇ ਨੇ ਕਿਸੇ ਨੇ, ਨਾ ਹੀ ਜਿਹੜੇ ਆਨਲਾਈਨ ਵਾਲੇ ਦੁੱਧ ਵਾਲਾ ਸੀ ਜਾਂ ਕੋਈ ਆਨਲਾਈਨ ਚੀਜ਼ਾਂ ਪਾਣੀ ਵਗੈਰਾ ਮੰਗਵਾਉਂਦੀ ਸੀ, ਉਹ ਵੀ ਮੁੜ ਮੁੜ ਕੇ ਜਾਂਦੇ ਸੀ। ਬਲਕਿ ਇੱਕ ਤਾਂ ਬੋਲ ਕੇ ਗਿਆ ਸੀ ਵੀ ਸਾਨੂੰ ਬੁਲਾ ਲਿਆ, ਮੰਨ ਲਓ ਵੀ ਅ, ਆਪ ਗੇਟ ਨਹੀਂ ਖੋਲ੍ਹਦੀ, ਨਾ ਹੀ ਫੋਨ ਲੱਗਦਾ।
ਹੁਣ ਹੁਣ ਬੱਚੇ ਠੀਕ ਨੇ ਔਰ ਕਿੱਥੇ ਨੇ?
ਬੱਚੇ ਠੀਕ ਨੇ, ਉਹਨਾਂ ਦੀ ਇੱਕ ਵਾਰੀ ਡਾਕਟਰ ਤੋਂ ਚੈੱਕ ਕਰਾਤਾ। ਮੰਨ ਲਓ ਫਿਲਹਾਲ ਉੱਥੇ ਮੁਹੱਲੇ 'ਚ ਹੀ ਨੇ। ਉਹਦੇ ਘਰ ਵਾਲੇ ਨੂੰ ਬੁਲਾਇਆ, ਯਾਨੀ ਕਿ ਬੱਚਿਆਂ ਦੇ ਬਾਪ ਨੂੰ ਬੁਲਾਇਆ ਵੀ ਉਹਦੇ ਬੁਲਾਉਣ ਤੋਂ ਬਾਅਦ ਹੀ ਪਤਾ ਲੱਗੂਗਾ। ਜੇ ਮੰਨ ਲਓ ਵੀ ਅਸੀਂ ਸ- ਮੰਨ ਲਓ ਉਹਨਾਂ ਨੂੰ ਬਾਪ ਨੂੰ ਉਹਦੇ ਨੂੰ ਸੌਂਪਣੇ ਪਏ ਤਾਂ ਪੁਲਿਸ ਦੇ ਥਰੂ ਉਹਦੇ ਬਾਪ ਨੂੰ ਬੱਚੇ ਸੌਂਪ ਲਏ।
ਜਦੋਂ ਤੁਸੀਂ ਅੰਦਰ ਗਏ, ਗੇਟ ਖੋਲ੍ਹਿਆ ਤਾਂ ਮਤਲਬ ਡਿੱਗੀ ਪਈ ਸੀ, ਕਿਸ ਹਾਲਤ 'ਚ ਸੀਗੀ ਉਹ?
ਨਾ, ਸੋਫੇ ਦੇ ਉੱਪਰ ਬੈਠੀ ਸੀ ਜੀ।
ਅੱਛਾ, ਬੈਠੀ ਸੀਗੀ।
ਹਾਂਜੀ, ਸੋਫੇ ਦੇ ਉੱਪਰ ਬੈਠੀ ਸੀ।
ਹੂੰ।
ਹਾਂਜੀ।
ਨੂਰ ਬਸਤੀ ਦੇ ਅੰਦਰ ਕੋਈ ਜਨਾਨੀ ਅੰਦਰ ਮਿਲੀ ਹੈ, ਇਹ ਕੀ ਕਾਰਨ ਕੀ ਹੈ?
ਅੱਜ ਸਾਨੂੰ ਸਵੇਰੇ ਇੱਥੋਂ ਲੋਕਲ ਐਮਸੀ ਸਾਹਿਬ ਨੇ ਇਤਲਾਹ ਦਿੱਤੀ ਐਸਐਚਓ ਸਾਹਿਬ ਨੂੰ ਵੀ ਨੂਰ ਬਸਤੀ ਕੁਟੀ ਰੋਡ ਇੱਥੇ ਇੱਕ ਘਰ 'ਚ ਲੇਡੀ ਕਿਰਾਏ ਤੇ ਆਪਣੀਆਂ ਦੋ ਬੱਚਿਆਂ ਨਾਲ ਰਹਿੰਦੀ ਸੀ, ਵੀ ਘਰ ਦੇ ਕੋਲੋਂ ਸ- ਕਾਫੀ ਫਾਉਲ ਸਮੈਲ ਆ ਰਹੀ ਹੈ, ਜਿਹਦੇ ਸੰਬੰਧ 'ਚ ਮੌਕੇ ਤੇ ਐਸਐਚਓ ਸਾਹਿਬ ਤੇ ਮੈਂ ਅਸੀਂ ਮੌਕੇ ਤੇ ਆ ਕੇ ਦੇਖਿਆ। ਜਿਹੜੀ ਲੇਡੀ ਆ ਉਹ ਚੰਦਰਕਾ ਚੌਧਰੀ ਨਾਂ ਦੀ ਲੇਡੀ ਆ, ਜਿਹੜੀ ਆਪਣੀਆਂ ਦੋ ਧੀਆਂ ਨਾਲ, ਛੋਟੇ ਛੋਟੀਆਂ ਤਿੰਨ ਤੇ ਪੰਜ ਸਾਲ ਦੀ ਅਬਾਊਟ ਉਮਰ ਹੈ, ਉਹਨਾਂ ਨਾਲ ਇੱਥੇ ਕਿਰਾਏ ਤੇ ਰਹਿੰਦੀ ਸੀ। ਤੇ ਇਹ ਜਿਹੜੀ ਲੇਡੀ ਹੈ, ਇਹ ਜੋ ਪਤਾ ਲੱਗ ਰਿਹਾ ਵੀ ਸਾਈਕੈਟ੍ਰਿਕ ਜਿਵੇਂ ਦਵਾਈਆਂ ਦੇ ਤੁਸੀਂ ਦੇਖਿਆ ਜਿਵੇਂ ਹਸਪੀਟਲ ਖੁੱਲ੍ਹੇ ਹੋਏ ਅੱਜ ਕੱਲ੍ਹ ਨਸ਼ਾ ਛਡਾਊ ਕੇਂਦਰਾਂ 'ਚ ਹੋਰ, ਉੱਥੇ ਇਹ ਪਹਿਲਾਂ ਖੰਨੇ ਕਿਤੇ ਕੰਮ ਕਰਦੀ ਸੀ। ਉੱਥੋਂ ਇਹ ਦੋ ਮਹੀਨੇ ਦੀ ਅੱਜ ਕੱਲ੍ਹ ਉੱਥੋਂ ਹਟੀ ਹੋਈ ਹੈ। ਤੇ ਇਹਦੇ ਡਿਲੀਵਰੀ ਬੁਆਏ ਇਹਦੇ ਘਰੇ ਕੋਈ ਜਿਹੜਾ ਖਾਣ ਪੀਣ ਨੂੰ ਦੇ ਕੇ ਜਾਂਦੇ ਆ। ਹੁਣ ਤੱਕ ਜਿਹੜੇ ਹਾਲਾਤ ਨੇ, ਬਾਡੀ ਦੀ ਜਿਹੜੀ ਜ਼ਿਆਦਾ ਬਾਡੀ ਹੈ ਉਹ ਹੋਈ ਹੋਈ ਹੈ, ਖਰਾਬ ਹੋਈ ਹੋਈ ਹੈ, ਜਿਹਦੇ ਕਰਕੇ ਬਿਲਕੁਲ ਚੰਗੀ ਤਰ੍ਹਾਂ ਕਲੀਅਰ ਨਹੀਂ ਹੋ ਰਿਹਾ। ਅਸੀਂ ਇਹਨੂੰ ਡੈੱਡ ਬਾਡੀ ਨੂੰ ਹੁਣ ਪਹਿਲਾਂ ਸਿਵਲ ਸਿਵਲ ਹਸਪੀਟਲ ਮੋਰਚਰੀ 'ਚ ਇਹਨੂੰ ਅਹ, ਕਰਾ ਰਹੇ ਹਾਂ ਟ੍ਰਾਂਸਫਰ ਕਰਾ ਕੇ ਉੱਥੇ ਫਿਰ ਇਹਨੂੰ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਕੇ ਜਿਹੜਾ ਹੈਗਾ ਇਹਦਾ ਬਾਡੀ ਦਾ ਮੁਲਾਜ਼ਾ ਕਰਕੇ ਦੇਖਾਂਗੇ ਕਿ ਇਹ ਜਿਹੜੀ ਡੈਥ ਹੈ ਇਹ ਨੈਚੁਰਲ ਡੈਥ ਹੈ ਜਾਂ ਅਨਨੈਚੁਰਲ ਡੈਥ ਹੈ। ਉਦੋਂ ਬਾਅਦ ਜਿਹੜੀ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਜਿਹੜੇ ਡਿਲੀਵਰੀ ਦੇ ਕੇ ਜਾਂਦੇ ਕਿਤੇ ਉਹਨਾਂ ਨਾਲ ਵੀ ਕੰਟੈਕਟ ਤੁਹਾਡਾ ਹੋਇਆ?
ਉਹ ਹਲੇ ਆਪਾਂ ਇੱਦਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਫਸਟ ਆਫ ਆਲ ਅਸੀਂ ਬਾਡੀ ਦਾ ਜਦ ਤੱਕ ਪ੍ਰੋਪਰਲੀ, ਕਿਉਂਕਿ ਬਾਡੀ ਜਿਹੜੀ ਹੈਗੀ ਹੈ ਉਹ ਬਹੁਤ ਜ਼ਿਆਦਾ ਫੁੱਲੀ ਹੋਈ ਹੈ, ਬਾਡੀ ਨੇੜੇ ਕੋਈ ਖੂਨ ਖਾਨ ਨਹੀਂ ਖਿਲ ਰਿਹਾ ਹੋਇਆ, ਕੋਈ ਉਹੋ ਜਿਹੇ ਹਾਲਾਤ ਜਿਹੜੇ ਅੰਦਰ ਉਹੋ ਜਿਹੇ ਨਜ਼ਰ ਨਹੀਂ ਆ ਰਹੇ, ਕਿਉਂਕਿ ਇਹ ਅੰਦਰੋਂ ਲੌਕ ਸੀ ਕੁੰਡਾ, ਤੇ ਉਹ ਜਿਹੜੇ ਸਾਰੇ ਸਰਕਮਸਟੈਂਸਿਸ ਹੈ ਉਹ ਹਲੇ ਖੁੱਲ੍ਹ ਕੇ ਗੱਲ ਬਿਆਨ ਨਹੀਂ ਕਰ ਰਹੇ। ਉਹਨਾਂ ਹਾਲਾਤਾਂ ਨੂੰ ਚੰਗੀ ਤਰ੍ਹਾਂ ਅਸੀਂ ਜਿਹੜਾ ਮੌਕਾ ਮੁਲਾਜ਼ਾ ਕਰ ਲਿਆ। ਮੌਕਾ ਮੁਲਾਜ਼ਾ ਕਰਨ ਤੋਂ ਇਹ ਗੱਲ ਆਈ ਵੀ ਬੱਚੀਆਂ ਜਿਹੜੀਆਂ ਹੈਗੀਆਂ ਉਹ ਵੀ ਅੰਦਰ ਹੀ ਸੀ, ਜਿਹੜੀਆਂ ਕਿ ਮਤਲਬ ਇੱਕ ਬੱਚੀ ਕਹਿ ਲਓ ਵੀ ਸੁੱਤੀ ਪਈ ਸੀ, ਇੱਕ ਜਿਹੜੀ ਜਾਗਦੀ ਸੀ। ਉਹਨਾਂ ਨੇ ਵੀ ਵਿਚਾਰੀਆਂ ਦਾ ਜਿਹੜਾ ਤਿੰਨ ਦਿਨ ਦੇ ਅੰਦਰ ਰਹਿਣ ਕਰਕੇ ਉਹਨਾਂ ਨੇ ਵੀ ਜੋ ਗੰਦਮੰਦ ਜਿਹੜਾ ਜਿਵੇਂ ਅੰਦਰ ਹੋਇਆ ਹੋਇਆ, ਉਹ ਹਾਲਾਤਾਂ ਤੋਂ ਲੱਗਦਾ ਹੈ ਵੀ ਜਿਹੜੀ ਇਹਦੀ ਮੌਤ ਹੈ ਉਹਦੇ ਹਲੇ ਜਿਹੜੇ ਪ੍ਰਤੱਖ ਕਾਰਨਾਂ ਬਾਰੇ ਜਿਹੜਾ ਦੱਸਣਾ ਇਸ ਵੇਲੇ ਸੰਭਵ ਨਹੀਂ ਹੈ। ਬਾਡੀ ਨੂੰ ਪ੍ਰੋਪਰਲੀ ਮੁਲਾਜ਼ਾ ਕਰਕੇ ਸਾਰੀ ਗੱਲ ਜਿਹੜੀ ਹੈ ਤੁਹਾਡੇ ਧਿਆਨ 'ਚ ਲਿਆਵਾਂਗੇ।
India Crime News.
जुल्म के खिलाफ जंग। आप देख रहे हैं India Crime News.